ਲੁਧਿਆਣਾ ਦੇ ਵਿੱਚ ਲੋਕਲ ਸਿਟੀ ਬੱਸ ਸੇਵਾ ਦਾ ਕੰਟਰੈਕਟ ਜਿਹੜਾ ਹੈ ਪੱਚੀ ਫਰਵਰੀ ਨੂੰ ਮੁੱਕ ਗਿਆ ਸੀ, ਲੇਕਿਨ ਹਲੇ ਵੀ ਪੰਦਰਾਂ ਬੱਸਾਂ ਨੇ ਜੋ ਲੁਧਿਆਣਾ ਦੇ ਸ਼ਹਿਰ ਦੇ ਵਿੱਚ ਚੱਲ ਰਹੀਆਂ ਨੇ। ਦੋ ਰੂਟ ਹਜੇ ਵੀ ਬਹਾਲ ਨੇ ਜੋ ਕਿ ਚਲਾਏ ਜਾ ਰਹੇ ਨੇ। ਪਹਿਲਾ ਰੂਟ ਜਿਹੜਾ ਹੈਗਾ ਉਹ ਘੰਟਾ ਘਰ ਤੋਂ ਲੈ ਕੇ ਸਾਹਨੇਵਾਲ ਤੱਕ ਦਾ ਰੂਟ ਹੈ। ਦੂਜਾ ਜਿਹੜਾ ਰੂਟ ਹੈ ਉਹ ਲੁਧਿਆਣੇ ਦੇ ਬੱਸ ਅੱਡੇ ਤੋਂ ਕੋਹਾੜਾ ਤੱਕ ਦਾ ਰੂਟ ਹੈ। ਇਹ ਰੂਟ ਤਾਂ ਕਰਕੇ ਜਿਹੜੇ ਨੇ ਕਾਫੀ ਜ਼ਿਆਦਾ ਚੱਲਦੇ ਨੇ, ਕਾਫੀ ਜ਼ਿਆਦਾ ਲੋਕੀ ਇੱਥੋਂ ਸਫ਼ਰ ਕਰਦੇ ਨੇ, ਕਿਉਂਕਿ ਲੁਧਿਆਣਾ ਦੇ ਸ਼ਹਿਰੀ ਖੇਤਰ ਖਾਸ ਕਰਕੇ ਰੈਜ਼ੀਡੈਂਸ਼ੀਅਲ ਏਰੀਆ ਤੋਂ ਲੈ ਕੇ ਇੰਡਸਟਰੀਅਲ ਏਰੀਆ ਤੋਂ ਹੋ ਕੇ ਲੰਘਦਾ ਹੈ ਤੇ ਸਾਹਨੇਵਾਲ ਕੋਹਾੜੇ ਤੱਕ ਜਿਹੜਾ ਇਹ ਰੂਟ ਜਾਂਦਾ ਹੈ। ਤਾਂ ਕਰਕੇ ਵਿੱਚ ਕਾਫੀ ਫੈਕਟਰੀਜ਼, ਇੰਡਸਟਰੀ, ਆਫਿਸਿਸ ਪੈਂਦੇ ਨੇ ਤੇ ਜਿਹੜੇ ਲੋਕੀ ਕੰਮਕਾਰ ਕਰਦੇ ਨੇ ਇਹਨਾਂ ਫੈਕਟਰੀਆਂ, ਆਫਿਸਿਸ ਦੇ ਵਿੱਚ, ਉਹਨਾਂ ਲਈ ਕਾਫੀ ਸਹੂਲਤ ਇਸ ਰੂਟ ਦੀ ਹੁੰਦੀ ਹੈ। ਤੇ ਇਹ ਜਿਹੜੇ ਦੋ ਰੂਟ ਨੇ ਹਲੇ ਵੀ ਚੱਲ ਰਹੇ ਨੇ, ਪੰਦਰਾਂ ਬੱਸਸ ਆਪਰੇਟ ਕਰ ਰਹੀਆਂ ਨੇ। ਕਾਰਨ ਇਹਦਾ ਇਹ ਹੈ ਕਿ ਜਿਹੜਾ ਕੰਟਰੈਕਟਰ, ਜਿਸ ਦਾ ਕੰਟਰੈਕਟ ਮੁੱਕਿਆ ਏ, ਉਸ ਦੇ ਵਿੱਚ ਇੱਕ ਸ਼ਰਤ ਸੀ ਕਿ ਬੱਸਾਂ ਨੇ ਜਿਹੜੀਆਂ ਪੰਜ ਲੱਖ ਕਿਲੋਮੀਟਰ ਚੱਲੀਆਂ ਹੋਣੀਆਂ ਚਾਹੀਦੀਆਂ ਨੇ ਤੇ ਇਸ ਦੇ ਵਿੱਚ ਸੱਤਰ ਹਜ਼ਾਰ ਕਿਲੋਮੀਟਰ ਹਜੇ ਪੈਂਡਿੰਗ ਹੈ। ਇਸੇ ਕਰਕੇ ਇਹ ਪੰਦਰਾਂ ਬੱਸਾਂ ਜਿਹੜੀਆਂ ਨੇ ਉਹ ਬੰਦ ਨਹੀਂ ਕੀਤੀਆਂ ਗਈਆਂ ਤੇ ਬਾਕੀ ਬੱਸਾਂ ਨੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਇਹ ਦੱਸ ਦਈਏ ਕਿ ਤਿਰਾਸੀ ਬੱਸਾਂ ਇਸ ਕੰਟਰੈਕਟਰ ਹੋਰਾਈਜ਼ਨ ਜਿਹੜਾ ਕੰਟਰੈਕਟਰ ਹੈ ਇਸ ਨੂੰ ਦਿੱਤੀਆਂ ਗਈਆਂ ਸੀ ਵੀਹ ਸੌ ਪੰਦਰਾਂ ਦੇ ਵਿੱਚ ਤੇ ਕਾਫੀ ਰੂਟ ਜਿਹੜੇ ਨੇ ਉਹ ਚੱਲ ਰਹੇ ਸਨ, ਲੇਕਿਨ ਹੁਣ ਸਿਰਫ ਪੰਦਰਾਂ ਬੱਸਾਂ ਚੱਲ ਰਹੀਆਂ ਨੇ। ਮਿਊਨਿਸਪਲ ਕਾਰਪੋਰੇਸ਼ਨ ਨੇ ਜਦੋਂ ਬੱਸਾਂ ਲਈਆਂ ਸੀਗੀਆਂ ਤਾਂ ਇੱਕ ਸੌ ਵੀਹ ਬੱਸਾਂ ਕੁੱਲ ਚਾਲੂ ਕੀਤੀਆਂ ਸੀ ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਲੁਧਿਆਣਾ ਵਿਖੇ ਆਪ ਹੀ ਚਲਾਈਆਂ ਸੀਗੀਆਂ, ਲੇਕਿਨ ਵੀਹ ਸੌ ਪੰਦਰਾਂ ਦੇ ਵਿੱਚ ਠੇਕੇਦਾਰ ਨੂੰ ਇਹ ਬੱਸਾਂ ਦੇ ਦਿੱਤੀਆਂ ਤੇ ਸੈਂਤੀ ਬੱਸਾਂ ਕਿਉਂਕਿ ਉਹਨਾਂ ਦੀ ਹਾਲਤ ਚਲਾਉਣ ਜੋਗੀ ਨਹੀਂ ਸੀਗੀ, ਇਸੇ ਕਰਕੇ ਉਹ ਨਹੀਂ ਦਿੱਤੀਆਂ ਗਈਆਂ, ਸਿਰਫ ਤਿਰਾਸੀ ਬੱਸਾਂ ਹੀ ਚੱਲ ਰਹੀਆਂ ਸੀਗੀਆਂ। ਮਿਊਨਿਸਪਲ ਕਾਰਪੋਰੇਸ਼ਨ ਨੇ ਇਸ ਕੰਟਰੈਕਟਰ ਨੂੰ ਆਖਿਆ ਹੈ ਕਿ ਪੰਜ ਕਰੋੜ ਬਿਆਲੀ ਲੱਖ ਰੁਪਏ ਦੀ ਕੀਮਤ ਜਿਹੜੀ ਹੈ ਉਹ ਇਹਨਾਂ ਬੱਸਾਂ ਦੀ ਦੇ ਦੇਵੇ, ਤਿਰਾਸੀ ਬੱਸਾਂ ਉਹ ਆਪਦੇ ਕੋਲ ਹੀ ਰੱਖ ਲਵੇ ਤੇ ਪੰਜ ਕਰੋੜ ਬਿਆਲੀ ਲੱਖ ਦੇ ਵਿੱਚ ਉਹਨਾਂ ਨੂੰ ਖਰੀਦ ਲਵੇ, ਨਹੀਂ ਤਾਂ ਜਿਹੜੀ ਹਾਲਤ ਦੇ ਵਿੱਚ ਇਹ ਬੱਸਾਂ ਦਿੱਤੀਆਂ ਗਈਆਂ ਸੀ ਬੱਸਾਂ ਨੂੰ ਉਸੇ ਹਾਲਤ ਦੇ ਵਿੱਚ ਕਰਕੇ ਮੋੜ ਦੇਵੇ। ਤੇ ਕੰਟਰੈਕਟਰ ਨੇ ਜਿਹੜਾ ਹੈ ਉਹ ਇਸ ਦੇ ਖਿਲਾਫ ਅਦਾਲਤ ਦੇ ਵਿੱਚ ਕੇਸ ਕਰ ਦਿੱਤਾ। ਮਾਮਲਾ ਜਿਹੜਾ ਹੈ ਚੱਲ ਰਿਹਾ ਹੈ, ਇਸੇ ਕਰਕੇ ਬੱਸ ਸਰਵਿਸ ਨੂੰ ਬੰਦ ਨਹੀਂ ਕੀਤਾ ਗਿਆ। ਮਿਊਨਿਸਪਲ ਕਾਰਪੋਰੇਸ਼ਨ ਨੇ ਇਹ ਵੀ ਆਖਿਆ ਕਿ ਉਹ ਛੇਤੀ ਹੀ ਨਵੇਂ ਟੈਂਡਰ ਲੈ ਕੇ ਆਉਣਗੇ, ਨਵੀਆਂ ਬੱਸਾਂ ਨੇ ਜਿਹੜੀਆਂ ਉਹ ਵੀ ਚਲਾ ਸਕਦੇ ਨੇ ਤੇ ਨਵੇਂ ਕੰਟਰੈਕਟਰ ਨੂੰ ਟੈਂਡਰ ਜਿਹੜਾ ਹੈ ਉਹ ਦਿੱਤਾ ਜਾ ਸਕਦਾ, ਜਿਸ ਦੇ ਨਾਲ ਮੁੜ ਤੋਂ ਜਿਹੜੇ ਰੂਟ ਨਹੀਂ ਵੀ ਚੱਲ ਰਹੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਕਿਉਂਕਿ ਇੱਕ ਸਮਾਂ ਸੀ ਇੱਕ ਸੌ ਵੀਹ ਬੱਸਾਂ ਲੁਧਿਆਣੇ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜਾਂਦੀਆਂ ਸੀਗੀਆਂ, ਲੋਕਾਂ ਨੂੰ ਕਾਫੀ ਸਹੂਲਤ ਹੁੰਦੀ ਸੀ। ਲੋਕਾਂ ਨੇ ਵੱਖ-ਵੱਖ ਏਰੀਆਜ਼ ਜਿੱਦਾਂ ਕਿ ਦੁੱਗਰੀ, ਜੋਧਾ, ਇੱਥੇ ਤੱਕ ਆਸ-ਪਾਸ ਏਰੀਆਜ਼ ਹੋਰ ਵੀ ਜਿਹੜੇ ਰਾਹੋਂ ਰੋਡ ਦੇ ਉੱਪਰ ਜਿਹੜੇ ਏਰੀਆਜ਼ ਨੇ ਉਹ ਵੀ ਜਿਹੜੇ ਨੇ ਕਵਰ ਕੀਤੇ ਜਾਂਦੇ ਸੀ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਜਿਹੜਾ ਹੈ ਲਾਡੋਵਾਲ ਤੱਕ ਦਾ ਜਿਹੜਾ ਰੂਟ ਸੀ ਉਹ ਵੀ ਕਵਰ ਹੁੰਦਾ ਸੀ, ਯਾਨੀ ਕਿ ਲੁਧਿਆਣਾ ਤੇ ਸਰਾਊਂਡਿੰਗ ਜਿਹੜਾ ਆਊਟਰ ਏਰੀਆ ਹੈ ਉਹ ਵੀ ਕਵਰ ਹੁੰਦਾ ਸੀ, ਲੇਕਿਨ ਹੁਣ ਸਿਰਫ ਦੋ ਰੂਟ ਜਿਹੜੇ ਨੇ ਉਹ ਰਹਿ ਗਏ ਨੇ। ਸੋ ਲੋਕੀ ਜਿਹੜੇ ਨੇ ਆਪਦਾ ਸਮਾਂ ਇਹਨਾਂ ਬੱਸਾਂ ਦੇ ਰਾਹੀਂ ਬਚਾਉਂਦੇ ਨੇ, ਆਪਦਾ ਜਿਹੜਾ ਫਿਊਲ ਹੈ, ਜਿਹੜੀ ਪੈਟਰੋਲ ਦੀ ਕਾਸਟ ਹੈ ਜਾਂ ਸਮਾਂ ਤੋਂ ਇਲਾਵਾ ਆਪਦੇ ਪੈਸੇ ਵੀ ਜਿਹੜੇ ਬਚਾਉਂਦੇ ਨੇ। ਖਾਸ ਕਰਕੇ ਜਿਹੜੇ ਲੋਕੀ ਇਹਨਾਂ ਫੈਕਟਰੀਆਂ, ਇੰਡਸਟਰੀਜ਼, ਆਫਿਸਿਸ ਦੇ ਵਿੱਚ ਕੰਮ ਕਰ ਰਹੇ ਹੁੰਦੇ ਨੇ, ਬਹੁਤੀਆਂ ਉਹਨਾਂ ਦੀ ਸੈਲਰੀ ਨਹੀਂ ਹੁੰਦੀ ਤੇ ਇਹਨਾਂ ਬੱਸਾਂ ਤੇ ਉਹ ਨਿਰਭਰ ਰਹਿੰਦੇ ਨੇ। ਤੇ ਲੁਧਿਆਣਾ ਵਰਗੇ ਵੱਡੇ ਸ਼ਹਿਰ ਨੂੰ ਪਬਲਿਕ ਟਰਾਂਸਪੋਰਟ ਇੱਕ ਵਧੀਆ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ। ਇਸੇ ਕਰਕੇ ਬੱਸਾਂ ਨੂੰ ਵਧੀਆ ਚਲਾਉਣਾ ਜਿਹੜਾ ਹੈ ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਲੁਧਿਆਣਾ ਨਗਰ ਨਿਗਮ ਦੀ। ਇਸ ਤੋਂ ਇਲਾਵਾ ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਉਹ ਵੀ ਲਿਆਉਣ ਦੀ ਜਿਹੜੀ ਗੱਲ ਹੈ ਉਹ ਚੱਲ ਰਹੀ ਸੀ ਤੇ ਉਹਨਾਂ ਦੀ ਪ੍ਰਕਿਰਿਆ ਵੀ ਲਗਭਗ ਚੱਲਦੀ ਪਈ ਹੈ, ਤੇ ਉਹ ਵੀ ਸੌ ਬੱਸਾਂ ਜਿਹੜੀਆਂ ਲੁਧਿਆਣੇ ਦੇ ਵਿੱਚ ਚਲਾਈਆਂ ਜਾ ਸਕਦੀਆਂ ਨੇ ਤੇ ਹੋਰ ਵੀ ਬੱਸਾਂ ਲਈਆਂ ਜਾ ਸਕਦੀਆਂ ਨੇ। ਉਮੀਦ ਕਰਦੇ ਹਾਂ ਛੇਤੀ ਹੀ ਇਹ ਬੱਸਾਂ ਚਲਾਈਆਂ ਜਾਣਗੀਆਂ ਤੇ ਜਿਹੜੇ ਰੂਟ ਖੁੰਝ ਗਏ ਨੇ ਜਾਂ ਜਿਹੜੇ ਰੂਟ ਹੁਣ ਬੰਦ ਕਰ ਦਿੱਤੇ ਗਏ ਨੇ, ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇਗਾ। Ludhiana Post ਲਈ ਮਨੀਤ ਸਿੰਘ, ਧੰਨਵਾਦ।